ਕੁਝ ਮਿਲਦੀ ਹੈ ਜੀ ਬਿਲਕੁਲ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡਾ ਹੌਕੀ ਦਾ ਪੂਰਾ ਪਰਿਵਾਰ ਇੱਥੇ ਨਾਲ ਜੁੜਿਆ ਹੈ ਜੀ ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋਏ ਆ ਇਹ ਵੀ ਬਹੁਤ ਮਾਣ ਵਾਲੀ ਗੱਲ ਹੈ ਤੇ ਬਹੁਤ-ਬਹੁਤ ਧੰਨ ਧੰਨਵਾਦ ਕਰਦਾ ਮੈਂ ਇਹਨਾਂ ਦਾ ਜੀ ਪੰਜਾਬ ਥੋੜਾ ਪਿਛੇ ਕਰ ਲੋ ਜੀ ਅ ਜਿਵੇਂ ਲੱਗਦਾ ਕਿ ਨੌਜਵਾਨ ਨਸ਼ੇ ਵਾਲੇ ਚਦੇ ਆ ਤੇ ਜਦੋਂ ਇਧਰ ਜੇਮਾ ਹੋਗੇ ਸਰਕਾਰ ਵੀ ਇੰਟਰਵਿਊ ਕਰਦੀ ਪਈ ਕਿ ਸਾਨੂੰ ਅਗਰਾਲ ਮਿਲਦੀ ਚੀਜ਼ਾਂ ਕਰਨੀ ਚਾਹੀਦੀ 100% ਸਰ ਆਈ ਥਿੰਕ ਸਰਕਾਰ ਵੀ ਆ ਆਪਣਾ ਜਿਹੜਾ ਪ੍ਰਾਲਾ ਵਧੀਆ ਕਰ ਰਹੀ ਹੈ ਜੀ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਚ ਹੋ ਰਹੀਆਂ ਨੇ ਜੀ ਪੁਰਾਣੀਆਂ ਖੇਡਾਂ ਅੱਗੇ ਲੈ ਕੇ ਆ ਰਹੇ ਆ ਐਂਡ ਹੁਣ ਲਾਸਟ ਟਾਈਮ ਜਦੋਂ ਸੀਮ ਸਾਹਿਬ ਨਾਲ ਮੇਲੇ ਸੀ ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਆਪਾਂ ਪੰਜਾਬ ਦੇ ਵਿੱਚ ਵੀ ਵਧੀਆ ਇੰਟਰਨੈਸ਼ਨਲ ਟੂਰਨਾਮੈਂਟ ਕਰਵਾਈਏ ਆਈ ਥਿੰਕ ਇਹ ਚੀਜ਼ਾਂ ਬਹੁਤ ਵਧੀਆ ਨੇ ਆਉਣ ਵਾਲੀ ਫਿਊਚਰ ਲਈ ਤੇ ਆਉਣ ਵਾਲੀ ਜਨਰੇਸ਼ਨ ਲਈ ਜਦੋਂ ਉਹਨਾਂ ਦੇ ਰੂ ਬਰੂਏ ਮੈਚ ਹੋਣਗੇ ਉਹ ਦੇਖਣਗੇ ਤੇ ਉਹਨਾਂ ਨੂੰ ਇਹ ਚੀਜ਼ ਮੋਟੀਵੇਟ ਕਰੂਗੀ ਜੀ ਪਰ ਹਾਂ ਜੀ ਕਿਤੇ ਨਾ ਕਿਤੇ ਗ੍ਰਾਊਂਡਾਂ ਦੀ ਕਮੀ ਲੱਗਦੀ ਆ ਪੰਜਾਬ ਦੇ ਵਿੱਚ ਸਰਕਾਰ ਕੋਈ ਕੋਈ ਨਾ ਮੈਂ ਮੈਂ ਜਦ ਵੀ ਜਾਣਾ ਆਈ ਥਿੰਕ ਮੈਂ ਇਹੀ ਅਪੀਲ ਕਰਦਾ ਕਿ ਗਰਾਊਂਡਸ ਜ਼ਿਆਦਾ ਹੋਣੇ ਚਾਹੀਦੀਆਂ ਨੇ ਜੀ ਕਿਉਂਕਿ ਗਰਾਊਂਡਸ ਇੰਪੋਰਟੈਂਟ ਨੇ ਜ਼ਿਆਦਾ ਸਟੇਡੀਅਮ ਨਹੀਂ ਹੋ ਵੀ ਹੋਣੇ ਚਾਹੀਦੇ ਫਿਰ ਵੀ ਸਹੀ ਹੈ ਜੀ ਬਟ ਗਰਾਊਂਡ ਜਿਹੜੀਆਂ ਜ਼ਿਆਦਾ ਅਵੇਲੇਬਲ ਹੋਣੀਆਂ ਚਾਹੀਦੀਆਂ ਬਟ ਆਈ ਥਿੰਕ ਆਉਣ ਵਾਲੇ ਪਿਛਲੇ ਕੁ ਸਾਲਾਂ ਦੀ ਗੱਲ ਕਰੀਏ ਤੇ ਕਾਫੀ ਸਾਰੀਆਂ ਜਿਹੜੀਆਂ ਸੋਲ ਟਰਫ ਨੇ ਉਹ ਲੱਗ ਚੁੱਕੀਆਂ ਨੇ ਤੇ ਕੰਮ ਹੋ ਰਿਹਾ ਜੀ ਇਸ ਨੂੰ ਟਾਈਮ ਵੀ ਲੱਗਦਾ ਹੈ 노 ਡਾਊਟ ਇੱਕ ਗਰਾਊਂਡ ਤਿਆਰ ਹੋਣ ਲੱਗਿਆਂ ਵੀ ਬਹੁਤ ਟਾਈਮ ਲੱਗਦਾ ਹੈ ਜੀ ਬਿਲਕੁਲ ਜੀ ਅਸੀਂ ਇੱਕ ਐਗਜ਼ਾਮਪਲ ਹੈ ਜੀ ਤਹਾਡੇ ਸਾਹਮਣੇ ਜੀ ਕਿਉਂਕਿ ਅਸੀਂ ਵੀ ਛੋਟੇ ਜਿਹੇ ਪਰਿਵਾਰ ਤੋਂ ਉੱਠੇ ਆਂ ਛੋਟੇ ਜਿਹੇ ਪਿੰਡ ਤੋਂ ਉੱਠੇ ਆਂ ਤੇ ਮਿਹਨਤ ਸਦਕਾ ਕੋਚਾਂ ਦੀ ਸਪੋਰਟ ਸਦਕਾ ਮਾਪਿਆਂ ਦੀ ਸਪੋਰਟ ਸਦਕਾ ਅਸੀਂ ਇੱਥੇ ਪਹੁੰਚੇ ਆ ਤੇ ਤੁਸੀਂ ਵੀ ਆਪਣੀ ਆਪਣਾ ਜਿਹੜਾ ਟੀਚਰ ਆਪਣਾ ਗੋਲ ਵੱਡਾ ਰੱਖੋ ਜ਼ਿੰਦਗੀ ਦਾ ਤੇ ਮਿਹਨਤ ਕਰੋ ਦੁਗਣੀ ਤੇ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਆਪਣਾ ਜਿਹੜਾ ਮਕਾਮ ਹਾਸਲ ਕਰੋਗੇ ਜੀ ਹਰ ਮਹੀਨੇ ਜਿਹੜਾ ਪੰਜਾਬ ਟੀਮ ਦੇ ਕਹਿੰਦੀ ਕਿ ਕਰੋੜ ਰੁਪਏ ਦਿੱਤਾ ਗਿਆ ਖਿਡਾਰੀਆਂ ਨੂੰ ਉਸਦਾ ਦੇਖ ਕੇ ਕਿੰਦਾ ਵੱਧ ਲੱਗਦਾ ਸੋ ਪ੍ਰਾਣੀਆ ਹੋ ਗਈਆਂ ਤਾਂ ਜੀ ਵੀ ਦੇਖੋ ਸਰ ਮੈਂ ਇਹੀ ਕਹਿ ਰਿਹਾ ਕਿ ਜਦੋਂ ਸਨਮਾਨ ਮਿਲਦਾ ਹੈ ਜੀ ਤੁਸੀਂ ਮੈਡਲ ਜਿੱਤ ਕੇ ਆਉਂਦੇ ਹੋ ਪੰਜਾਬ ਗਵਰਨਮੈਂਟ ਤੁਹਾਨੂੰ ਸਰ ਮੈਡਲ ਨਹੀਂ ਮਿਲਦਾ ਇੱਕ ਜੀ ਰਾਸ਼ੀ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਿਆ ਸਰ ਗੱਲ ਹੀ ਘਟ ਰਹੇ ਤੁਸੀਂ ਗੱਲ ਸੁਣ ਲਓ ਮੈਂ ਵੀ ਇਹੋ ਕਹਿ ਰਿਹਾ ਕਿ ਜਦੋਂ ਅਸੀਂ ਮੈਡਲ ਜਿੱਤ ਕੇ ਆਉਂਦੇ ਆ ਤੇ ਸਾਨੂੰ ਜਦੋਂ ਸਨਮਾਨ ਕਰ ਰਹੀ ਹੈ ਪੰਜਾਬ ਸਰਕਾਰ ਇਹ ਚਾਹ ਦੇ ਲਈ ਚੀਜ਼ ਬਹੁਤ ਵਧੀਆ ਹੈ ਤੇ ਜਦੋਂ ਜੰਗ ਸਰ ਕੋਈ ਪਲੇਅਰ ਆ ਕੋਈ ਲੜਕਾ ਜਾਂ ਕੋਈ ਵੀ ਸਪੋਰਟਸਮੈਨ ਆ ਦੇਖੂਗਾ ਜੀ ਉਹਦੇ ਲਈ ਵੀ ਇਹ ਚੀਜ਼ ਮੋਟੀਵੇਟ ਕਰੂਗੀ ਕਿ ਅਸੀਂ ਵੀ ਹੋਰ ਮਿਹਨਤ ਕਰਕੇ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ ਮੈਡਲ ਲੈ ਕੇ ਇਹ ਦੇਸ਼ ਦੇ ਤੇ ਸਾਨੂੰ ਵੀ ਇਹ ਸਨਮਾਨ ਮਿਲ ਗਿਆ ਬਹੁਤ ਜ਼ਰੂਰੀ ਹੈ ਜੀ ਕੀ ਕਹਿਣਾ ਚਾਹੁੰਦੇ ਆ ਅਸੀਂ ਕੀ ਕਹਿਣਾ ਚਾਹੋ ਬਿੰਕਾ ਜੀ ਬਹੁਤ ਹੀ ਬਹੁਤ ਜਿਹਾ ਬੜਾ ਮਾਨ ਸਨਮਾਨ ਮਿਲਿਆ ਬੜੇ ਪ੍ਰਾਉਡ ਫੀਲ ਹੋ ਰਿਹਾ ਹੈ ਕਿ ਮਾਣ ਅਸਲ ਹੈ ਬਹੁਤ ਖੁਸ਼ੀ ਦੀ ਗੱਲ ਹੈ ਜੀ ਜਦੋਂ ਮੇ ਸਿੰਘ ਹੋਈ ਮੈਡਲ ਜਿੱਤੇ ਕੇ ਆਉਨੇ ਆ ਸਾਨੂੰ ਇਦਾਂ ਹੀ ਹਰ ਵਾਰ ਮਾਨ ਸਨਮਾਨ ਮਿਲਦਾ ਵਾ ਅਸੀਂ ਪਿਛਲੀ ਵਾਰ ਵੀ ਜਦੋਂ ਮੈਡਲ ਜਿੱਤੇ ਕੇ ਆਏ ਸੀ 올림픽 ਦੇ ਵਿੱਚ ਉਦੋਂ ਵੀ ਸਾਨੂੰ ਇੰਨਾ ਸਨਮਾਨ ਸਨਮਾਨ ਮਿਲਿਆ ਸੀ ਹੁਣ ਵੀ ਅਸੀਂ ਚੈਂਪੀਅਨ ਟਰੋਫੀ ਦੇ ਵਿੱਚ ਆ ਕੇ 골ਡ ਮੈਡਲ ਲੈ ਕੇ ਤਾਨੂੰ ਅੱਜ ਫੇਰ ਆਉਣਾ ਹੈ ਮਾਨਸਮਾਨ ਮਿਲਦਾ ਵਾ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਧੰਨਵਾਦ ਜਿਵੇਂ ਕਿ ਲਾਸਟ ਮੈਚ ਦੇ ਵਿੱਚ ਗੋਲ ਕੀਤੇਗੇ ਔਰ ਬੱਲੇ-ਬੱਲੇ ਕਰਾਈ ਜਿਹਦੀ ਗੱਲ ਕਰ ਸਕਦੇ ਆ ਕਿਵੇਂ ਦਾ ਮੈਚ ਸੀ ਕੰਮ ਕੀ ਬਣਸੀ ਬਿਲਕੁਲ ਜੀ ਉਹ ਆਡਾ ਫਾਈਨਲ ਮੈਚ ਸੀ ਫਾਈਨਲ ਮੈਚ ਤਾਂ ਹਮੇਸ਼ਾ ਹੀ ਟਫ ਹੁੰਦਾ ਵਾ ਤੁਹਾਨੂੰ ਪਤਾ ਹੀ ਹੈ ਕਿ ਫਾਈਨਲ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ ਉਹ ਸਾਡਾ ਲਾਸਟ 7 ਮਿੰਟ ਰਹਿ ਗਏ ਸੀ ਦੋ ਅਸੀਂ ਗੋਲ ਕੀਤਾ ਸੀ ਉਹ ਪੂਰੀ ਟੀਮ ਦਾ ਗੋਲ ਆ ਜੀ ਮੇਰਾ ਗੋਲ ਨਹੀਂ ਆ ਉਹਦੇ ਕਰਕੇ ਹੀ ਅਸੀਂ ਅੱਜ ਬੈਡ ਮੈਡ ਲੈ ਕੇ ਆਏ ਆ ਆਇਤਾ ਦੇ ਸਾਹਮਣੇ ਹੀ ਖਲੋਤੇ ਆ। ਧੰਨਵਾਦ। ਨੌਜਵਾਨਾਂ ਨੂੰ ਕੀ ਪੈਸੇ ਦਿੱਤੇ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈਗੀ ਨਸ਼ਿਆਂ ਤੋਂ ਦੂਰ ਰਹਿਣਾ। ਬਾਅਦ ਤੋਂ ਬਾਅਦ ਸਪੋਰਟਸ ਵਾਲੇ ਧਿਆਨ ਦੇਣਾ। ਤਾਂ ਆਪਾਂ ਦੇਸ਼ ਲਈ ਮੈਡਲ ਲੈ ਕੇ ਆਈਏ। ਆਪਾਂ ਆਪਾਂ ਨਸ਼ੇ ਨਮੁਕਤ ਕਰੀਏ। ਧੰਨਵਾਦ।